ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਸੰਬੰਧ 'ਚ ਇੱਕ ਆਹਾ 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 ਰਿਆੜ ਸਾਹਿਬ, ਰਿਆੜ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਜੀ। ਹਾਂਜੀ, ਜੈ ਹਿੰਦ ਜੀ, ਜੈ ਹਿੰਦ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ, ਕੀ ਬਾਤ ਹੈ।
ਜੈ ਹਿੰਦ ਜੀ।
ਬੈਠੋ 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 ਰਿਆੜ ਸਾਹਿਬ, ਬੈਠੋ ਜਨਾਬ।
ਬੈਠੇ ਜੀ, ਬੈਠੇ ਜੀ, ਬੈਠੇ ਜੀ ਮਿੱਠਾ ਸਿੰਘ ਜੀ,
ਆ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਚਲੋ ਵਧੀਆ। ਹੋਰ ਡਾਕਟਰ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਜੀ,
ਚਲੋ ਠੀਕ ਹੀ ਚਾਹੀਦਾ। ਡਾਕਟਰ ਸਾਹਿਬ ਆਏ ਆ, ਸਭ ਤੋਂ ਪਹਿਲਾਂ ਇਹਨਾਂ ਦੀ ਕਰਾਓ ਜਾਣ ਪਛਾਣ
ਹੂੰ ਹਾਂਜੀ, ਬਿਲਕੁਲ ਜੀ, ਬਿਲਕੁਲ। ਆ ਡਾਕਟਰ ਗੁਰਿੰਦਰਜੀਤ ਸਿੰਘ ਜੀ ਜੋ ਖੇਤੀਬਾੜੀ ਅਫਸਰ ਤਰਨਤਾਰਨ ਸੇਵਾ ਨਿਭਾ ਰਹੇ ਨੇ, ਔਰ ਡਾਕਟਰ ਸਾਹਿਬ ਦਾ ਬੜਾ ਲੰਬਾ ਤਜਰਬਾ ਵਾ, ਜਿਹੜਾ ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਟੌਪਿਕ ਚੁਣਿਆ ਉਹਦੇ ਤੇ ਬਹੁਤ ਲੰਬਾ ਤਜਰਬਾ।
ਜੀ। ਕੀ ਬਾਤ ਜੀ, ਜੀ ਜੀ, ਕਮਾਦ ਤੇ।
ਔਰ ਹਾਂਜੀ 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 ਹਾਂਜੀ
ਚਲੋ ਬਹੁਤ ਵਧੀਆ ਜੀ। ਡਾਕਟਰ ਸਾਹਿਬ ਦਾ ਫਿਰ ਜਿਹੜਾ ਤਜਰਬਾ ਹੈ ਉਹਦਾ ਲਾਹਾ ਲੈਣਾ ਚਾਹੀਦਾ।
ਹੂੰ ਬਿਲਕੁਲ ਲੈਣਾ ਚਾਹੀਦਾ ਜੀ, ਬਿਲਕੁਲ ਲੈਣਾ ਚਾਹੀਦਾ।
ਅੱਛਾ, ਇੱਕ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ।
ਹੂੰ
ਦੇਖੋ, ਉਦੋਂ ਵੀ ਆਪਣੀ ਗੱਲ ਹੋਈ ਸੀ ਤੇ ਮੈਂ ਤੁਹਾਨੂੰ ਕਿਹਾ ਸੀ, ਤੁਹਾਡੇ ਗੋਚਰੇ ਡਿਊਟੀ ਲਾਈ ਸੀ, ਤੁਸੀਂ ਮੈਨੂੰ ਕਿਹਾ ਸੀ ਮਿੱਠਾ ਸਿੰਘ ਜੀ ਆਪਾਂ ਬੈਠਕਾਂ ਕਰੀਏ ਥੋੜ੍ਹੀਆਂ, ਵੀ ਪਿੰਡ ਆਲੇ ਦੁਆਲੇ ਦੇ ਪਿੰਡਾਂ ਨੂੰ ਸਾਰਿਆਂ ਨੂੰ ਸਮਝਾਈਏ ਵੀ ਅੱਗ ਨਹੀਂ ਲਾਉਣੀ
ਹੂੰ ਹੂੰ ਆਹ ਬਿਲਕੁਲ ਜੀ ਮਿੱਠਾ ਸਿੰਘ ਜੀ, ਜੇ ਤੁਸੀਂ ਡਿਊਟੀਆਂ ਲਾਈਆਂ ਸੀ ਤੇ ਉਹਦਾ ਪਸਾਰ ਵੀ ਬਹੁਤ ਹੋਇਆ ਜੀ।
ਨਾੜ ਦਾ। ਬਹੁਤ ਹੋਇਆ। ਮੈਂ ਇਸੇ ਕਰਕੇ ਤੁਹਾਡਾ ਸ਼ੁਕਰੀਆ ਕਰਨਾ, ਤੁਹਾਡੇ ਕਹੇ ਦਾ ਅਸਰ ਬਹੁਤ ਹੋਇਆ, ਕਿਉਂਕਿ ਦੇਖੋ ਜਦੋਂ ਇੱਕ ਆਮ ਆਦਮੀ ਗੱਲ ਕਰਦਾ ਤੇ ਇੱਕ ਪੜ੍ਹਿਆ ਲਿਖਿਆ ਬੰਦਾ ਗੱਲ ਕਰਦਾ, ਉਹਦੇ 'ਚ ਫਰਕ ਤੇ ਡਾਕਟਰ ਸਾਹਿਬ ਪੈਂਦਾ ਨਾ,
ਹੂੰ
ਬਹੁਤ।
ਆ ਬਿਲਕੁਲ ਜੀ।
ਹੈ ਨਾ?
ਹਾਂਜੀ
ਪਰ ਮਿੱਠਾ ਸਿੰਘ ਜੀ, ਮੈਂ ਦੇਖਿਆ ਕਿ ਇਸ ਵਾਰ ਸਾਡੇ ਕਿਸਾਨ ਭਰਾ ਆਪ ਵੀ ਬੜੇ ਸੂਝਵਾਨ ਹੋ ਗਏ।
ਸੂਝਵਾਨ ਨੇ। ਅਸਲ 'ਚ ਕੀ ਹੋਇਆ ਕਿ ਹੁਣ ਲੋਕਾਂ ਨੂੰ ਨਾ ਇਹ ਸਮਝ ਆਣੀ ਸ਼ੁਰੂ ਹੋ ਗਈ ਆ ਵੀ ਇਹਦੇ ਫਾਇਦੇ ਬਹੁਤ ਜ਼ਿਆਦਾ ਨੇ।
ਆਹ ਬਿਲਕੁਲ ਬਿਲਕੁਲ।
ਹਾਂਜੀ
ਦੇਖੋ ਹੁਣ ਵਾਤਾਵਰਨ ਸਾਫ਼ ਸੁਥਰਾ ਲੱਗਦਾ, ਪਰ ਕਈ ਜਗ੍ਹਾ ਤੇ ਅਜੇ ਹੈ ਤੇ ਵਾਤਾ
ਹੂੰ ਚਲੋ ਉਹਨਾਂ ਨੂੰ ਵੀ ਅਕਲ ਆਜੂ।
ਆਜੂ ਸੌ ਫੀਸਦੀ ਹੁੰਦਾ ਵੀ ਨਹੀਂ ਹੁੰਦਾ ਕੰਮ।
ਹਾਂ, ਹੂੰ
ਅਸੀਂ ਕਹਿੰਦੇ ਆ ਕਿਉਂਕਿ ਇਹ ਵਾਤਾਵਰਨ ਦੀ ਸੰਭਾਲ ਇੱਕ ਇਹੋ ਜਿਹੀ ਸੰਭਾਲ ਆ ਜਿਹੜੀ ਉਮਰ ਭਰ ਸਾਡੇ ਨਾਲ ਚੱਲਣੀ ਹੈ।
ਨਾਲ ਚੱਲਣੀ ਆ, ਬਿਲਕੁਲ।
ਸਾਡੀਆਂ ਪੀੜ੍ਹੀਆਂ ਨੇ ਵੀ ਇਸੇ ਵਾਤਾਵਰਨ 'ਚ ਸਾਹ ਲੈਣਾ ਹੈ, ਹੈ ਨਾ?
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅਸੀਂ ਆਪਣੇ ਪੀੜ੍ਹੀਆਂ ਲਈ, ਆਉਣ ਵਾਲੇ ਜਿਹੜੇ ਬੱਚੇ ਨੇ ਸਾਡੇ, ਉਹਨਾਂ ਲਈ ਸਾਫ਼ ਸੁਥਰਾ ਵਾਤਾਵਰਨ ਦੇ ਕੇ ਜਾਈਏ ਤਾਂ ਕਿ ਕੱਲ੍ਹ ਨੂੰ ਉਹ ਕਹਿਣ ਵੀ ਸਾਡੇ ਬਜ਼ੁਰਗ ਸਾਡੇ ਲਈ ਕੁਝ ਕਰਕੇ ਗਏ।
ਹੂੰ ਹੂੰ। ਮਿੱਠਾ ਸਿੰਘ ਜੀ, ਹੁਣ ਤੇ ਵਾਤਾਵਰਨ ਸੁਸਾਇਟੀਆਂ ਪਿੰਡਾਂ ਦੇ ਵਿੱਚ ਬਣ ਗਈਆਂ ਵਾ, ਜਿੱਦਾਂ ਪਹਿਲਾਂ ਸਪੋਰਟਸ ਦੇ ਕਲੱਬ ਬਣੇ ਸੀ ਨਾ, ਤੇ ਪਿੰਡਾਂ ਦੇ ਵਿੱਚ ਬਹੁਤ ਨੌਜਵਾਨ ਜਿਹੜੇ ਨੇ ਉਹਨਾਂ ਜਾਗਰੂਕਤਾ ਆਈ ਆ, ਛੱਪੜਾਂ ਨੂੰ ਸਾਫ਼ ਕਰਨਾ, ਦਰਖਤ ਲਗਾਉਣੇ, ਰੁੱਖ ਲਾਉਣੇ ਤੇ ਉਹਨਾਂ ਦੀ ਜਿਹੜੀ ਮਹੱਤਤਾ ਵਾ ਉਹ ਲੋਕਾਂ ਤੱਕ ਪਹੁੰਚਾਉਣੀ, ਇਹ ਬਹੁਤ ਕੁਝ ਲੋਕ ਹੁਣ ਸਾਡੇ ਕਰ ਰਹੇ ਆ।
ਹਾਂ ਜੀ ਜੀ, ਰੁੱਖ ਲਾਉਂਦੇ ਆ। ਹਾਂ, ਦੇਖੋ ਗੱਲ ਇਹ ਆਂਦੇ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੈ ਨਾ। ਜੇ ਅਸੀਂ ਕੋਈ ਕੋਸ਼ਿਸ਼ ਕਰਾਂਗੇ ਤੇ ਗਾਂਹ ਸਾਡੀ ਪੀੜ੍ਹੀ ਕਰੇਗੀ ਨਹੀਂ।
ਕਰੇਗੀ ਕਰੇਗੀ ਬਿਲਕੁਲ।
ਭਾਅ ਆ ਮੰਡੀਆਂ ਦੇ ਰਿਆੜ ਸਾਹਿਬ ਜੀ।
ਸੁਣਾਓ ਜੀ ਫਿਰ।
ਲਓ ਜੀ, ਆਲੂ ਜਿਹੜੇ ਆ ਜਲੰਧਰ ਵਿਕੇ ਤਿੰਨ ਸੌ ਵੀਹ ਰੁਪਏ ਕੁਇੰਟਲ, ਅੰਮ੍ਰਿਤਸਰ ਪੰਜ ਸੌ ਰੁਪਏ ਭਾਅ ਮਿਲਿਆ, ਬੁਢਲਾਡਾ ਸੱਤ ਸੌ ਰੁਪਏ, ਫਾਜ਼ਿਲਕਾ ਇੱਕ ਹਜ਼ਾਰ ਰੁਪਏ, ਲੁਧਿਆਣਾ ਛੇ ਸੌ ਰੁਪਏ ਤੇ ਪਟਿਆਲਾ ਬਾਰਾਂ ਸੌ ਰੁਪਏ।
ਹਾਂਜੀ। ਹਾਂਜੀ।
ਪਿਆਜ਼ ਵਿਕੇ ਆ ਜੀ ਜਲੰਧਰ ਤੇ ਅੰਮ੍ਰਿਤਸਰ ਹਜ਼ਾਰ ਰੁਪਏ ਕੁਇੰਟਲ, ਬੁਢਲਾਡਾ ਬਾਰਾਂ ਸੌ ਰੁਪਏ, ਫਾਜ਼ਿਲਕਾ ਅਠਾਰਾਂ ਸੌ ਰੁਪਏ, ਲੁਧਿਆਣਾ ਨੌ ਸੌ ਰੁਪਏ ਤੇ ਪਟਿਆਲਾ ਬਾਈ ਸੌ ਰੁਪਏ ਜੀ।
ਹਾਂਜੀ।
ਟਮਾਟਰ ਸੱਤ ਸੌ ਰੁਪਏ ਕੁਇੰਟਲ ਜਲੰਧਰ, ਅੰਮ੍ਰਿਤਸਰ ਚਾਰ ਸੌ ਰੁਪਏ, ਬੁਢਲਾਡਾ ਅੱਠ ਸੌ ਪੰਜਾਹ ਰੁਪਏ, ਫਾਜ਼ਿਲਕਾ ਬਾਰਾਂ ਸੌ ਰੁਪਏ, ਲੁਧਿਆਣਾ ਤਿੰਨ ਸੌ ਪੰਜਾਹ ਰੁਪਏ ਤੇ ਪਟਿਆਲਾ ਅੱਠ ਸੌ ਰੁਪਏ ਜੀ। ਬੈਂਗਨ ਅੱਜ ਜਲੰਧਰ ਵਿਕੇ ਪੰਜ ਸੌ ਰੁਪਏ ਕੁਇੰਟਲ, ਅੰਮ੍ਰਿਤਸਰ ਚਾਰ ਸੌ ਰੁਪਏ, ਬੁਢਲਾਡਾ ਬਾਰਾਂ ਸੌ ਰੁਪਏ, ਫਾਜ਼ਿਲਕਾ ਇੱਕ ਹਜ਼ਾਰ ਰੁਪਏ, ਲੁਧਿਆਣਾ ਛੇ ਸੌ ਪੰਜਾਹ ਰੁਪਏ ਤੇ ਪਟਿਆਲਾ ਅਠਾਰਾਂ ਸੌ ਰੁਪਏ ਜੀ। ਭਿੰਡੀ ਅੱਜ ਜਲੰਧਰ ਵਿਕੀ ਆ ਜੀ ਹਜ਼ਾਰ ਰੁਪਏ ਕੁਇੰਟਲ, ਅੰਮ੍ਰਿਤਸਰ ਭਾਅ ਮਿਲਿਆ ਬਾਰਾਂ ਸੌ ਰੁਪਏ, ਬੁਢਲਾਡਾ ਬਾਈ ਸੌ ਰੁਪਏ, ਫਾਜ਼ਿਲਕਾ ਭਿੰਡੀ ਦਾ ਭਾਅ ਚੰਗਾ ਮਿਲਿਆ ਜੀ ਚਾਰ ਹਜ਼ਾਰ ਰੁਪਏ ਕੁਇੰਟਲ, ਲੁਧਿਆਣਾ ਪੰਦਰਾਂ ਸੌ ਰੁਪਏ ਤੇ ਪਟਿਆਲਾ ਬਾਈ ਸੌ ਰੁਪਏ ਕੁਇੰਟਲ ਭਾਅ ਮਿਲਿਆ ਜੀ ਭਿੰਡੀ ਦਾ।
ਹੂੰ। ਹਾਂਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਹੂੰ।
ਠੀਕ ਹੈ ਜੀ। ਤੇ ਹੁਣ ਡਾਕਟਰ ਸਾਹਿਬ ਵੱਲ, ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਮਾਹਰ ਨੇ ਕਮਾਦ ਦੇ, ਤੇ ਇਹਨਾਂ ਨਾਲ ਫਿਰ ਅਸੀਂ ਗੱਲਬਾਤ ਜਿਹੜੀ ਕਰਨੀ, ਉਹਦਾ ਅੱਜ ਦਾ ਵਿਸ਼ਾ ਜਿਹੜਾ ਹੈ ਉਹ ਹੈ ਵੀ ਗੰਨੇ ਦੀ ਫਸਲ 'ਚ ਸੰਯੁਕਤ ਕੀਟ ਪ੍ਰਬੰਧ।
ਗੱਲਬਾਤ ਕਰਦੇ ਹਾਂ। ਹਾਂਜੀ ਹਾਂਜੀ ਹਾਂਜੀ।
ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਕਿਉਂਕਿ ਮੇਰੇ ਨਾਮ ਵਾਂਗੂ ਇਹ ਵੀ ਮਿੱਠਾ ਆ ਤੇ ਮਿੱਠੇ ਨੂੰ ਬਾਹਰਲੇ ਜੰਤੂ ਪੈਂਦੇ ਵੀ ਜ਼ਿਆਦਾ ਹੈ ਨਾ, ਕੀਟ ਕੀਟ ਪੈਂਦੇ ਵੀ ਜ਼ਿਆਦਾ ਹੈ।
ਹਾਂਜੀ ਹਾਂਜੀ ਹਾਂ, ਜ਼ਿਆਦੇ ਪੈਂਦੇ ਆ।
ਆ ਡਾਕਟਰ ਸਾਹਿਬ, ਤੁਹਾਡੇ ਨਾਲ ਅਸੀਂ ਅੱਜ ਇਸ ਵਿਸ਼ੇ ਤੇ ਗੱਲ ਕਰਾਂਗੇ।
ਹਾਂ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਬੈਠੇ ਨੇ ਗੁਰਿੰਦਰਜੀਤ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਕਮਾਦ ਗੰਨੇ ਦੀ ਫਸਲ, ਇਹ ਸਭ ਤੋਂ ਪਹਿਲੇ ਸਾਨੂੰ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਇਹ ਦੱਸ ਛੱਡੋ ਕਿ ਇਹ ਫਸਲ ਜਿਹੜੀ ਆ ਪੰਜਾਬ ਲਈ, ਸਾਡੇ ਸੂਬੇ ਲਈ ਕੀ ਮਹੱਤਤਾ ਰੱਖਦੀ ਆ?
ਮਿੱਠਾ ਸਿੰਘ ਜੀ, ਪੰਜਾਬ 'ਚ ਜਿਹੜਾ ਨਾ ਪੰਦਰਾਂ ਖੰਡ ਮਿੱਲਾਂ ਚੱਲ ਰਹੀਆਂ ਇਸ ਵੇਲੇ, ਜਿਹਦੇ 'ਚ ਛੇ ਪ੍ਰਾਈਵੇਟ ਤੇ ਨੌ ਕੋਆਪਰੇਟਿਵਸ ਹੈ।
ਜੀ।
ਉਹਦੇ ਲਈ ਜਿਹੜਾ ਨਾ ਆਪਾਂ ਨੂੰ ਗੰਨੇ ਦੀ ਲੋੜ ਹੈ, ਤਕਰੀਬਨ ਆਪਣਾ ਇੱਕ ਲੱਖ ਹੈਕਟੇਅਰ ਜਿਹੜਾ ਆ ਗੰਨੇ ਦੀ, ਜਿਹੜਾ ਆਪਣਾ ਹਰ ਸਾਲ ਆਪਾਂ ਲਗਭਗ ਬੀਜਿਆ ਜਾਂਦਾ ਗੰਨਾ ਜਿਹੜਾ ਆਪਣੇ ਹੁੰਦਾ, ਪਰ ਆਪਾਂ ਨੂੰ ਇਹਦੇ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਇਹ ਆਪਣੀ ਇੱਕ ਜੇ ਆਪਾਂ ਕ੍ਰੌਪ ਰੋਟੇਸ਼ਨ 'ਚ ਵੀ ਲਈਏ ਜਾਂ ਝੋਨੇ ਤੇ ਕਣਕ ਦੇ ਬਦਲ ਲਈ ਵੀ ਲਈਏ, ਉਹਦੇ ਲਈ ਇੱਕ ਮੁੱਖ ਫਸਲ ਦੇ ਤੌਰ ਤੇ ਰੋਲ ਅਦਾ ਕਰ ਸਕਦੀ ਆ। ਫਿਰ ਇਹਦੇ ਨਾਲ ਆਪਣੀ ਇੰਡਸਟਰੀ ਚੱਲਦੀ ਆ, ਇਹ ਤੋਂ ਗੁੜ ਵੀ ਪੈਦਾ ਹੁੰਦਾ, ਖੰਡ ਵੀ ਬਣਦੀ, ਇਥਨੋਲ ਵੀ ਬਣਦੀ ਆ, ਹੋਰ ਵੀ ਬੜੇ ਪ੍ਰੋਡਕਟ ਬਣਦੇ ਆ। ਤੇ ਇਸ ਲਈ ਇਹ ਜਿਹੜਾ ਆਪਣੇ ਪੰਜਾਬ ਲਈ ਬਹੁਤ ਅਹਿਮ ਫਸਲ ਆ, ਤੇ ਇਹਦੇ ਥੱਲੇ ਰਕਬਾ ਵਧਾਉਣ ਲਈ ਆਪਾਂ ਨੂੰ ਹੋਰ ਲੋੜ ਆ ਤੇ ਝਾੜ ਵੀ ਵਧਾਉਣ ਦੀ ਲੋੜ ਆ ਤੇ ਰਿਕਵਰੀ ਵੀ ਇਹਦੇ 'ਚ ਆਪਾਂ ਨੂੰ ਵਧਾਉਣ ਦੀ ਲੋੜ ਹੈ, ਤਾਂ ਕਿ ਜਿਹੜੀਆਂ ਆਪਣੀਆਂ ਖੰਡ ਮਿੱਲਾਂ ਆ ਉਹਨਾਂ ਦੀ ਜਿਹੜੀ ਵਾਇਬਿਲਿਟੀ ਬਣ ਸਕੇ, ਕਿਉਂ ਜਿੰਨਾ ਵਿੱਚੋਂ ਉਹਦੇ ਚੋਂ ਖੰਡ ਜ਼ਿਆਦਾ ਨਿਕਲੂਗੀ ਉਨਾ ਹੀ ਉਹਨਾਂ ਦੇ ਵਧੀਆ ਮੁਨਾਫਾ ਹੋਊਗਾ ਤੇ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ।
ਜੀ ਜੀ
ਹਾਂ ਬਿਲਕੁਲ ਜੀ। ਡਾਕਟਰ ਸਾਹਿਬ, ਜਿਵੇਂ ਗੱਲ ਕਰ ਰਹੇ ਹੋ ਤੁਸੀਂ ਵੀ ਕਮਾਦ ਦੀ ਫਸਲ ਜਿਹੜੀ ਆ ਪੰਜਾਬ ਲਈ ਇੱਕ ਵਰਦਾਨ ਹੋ ਸਕਦੀ ਆ, ਸੋ ਇਹਦੇ ਵਿੱਚ ਜਦੋਂ ਭਰਪੂਰ ਫਸਲ ਲੈਣੀ ਹੋਵੇ ਜਾਂ ਜਾਂ ਵਧੀਆ ਝਾੜ ਲੈਣਾ ਹੋਵੇ ਤਾਂ ਸੰਯੁਕਤ ਕੀਟ ਪ੍ਰਬੰਧ ਜਿਹੜਾ ਉਹਦੀ ਕੀ ਮਹੱਤਤਾ ਹੋ ਸਕਦੀ ਆ ਆਪਣੀ ਕਮਾਦ ਦੀ ਫਸਲ ਦੇ ਵਿੱਚ?
ਵੇਖੋ ਜੀ, ਜਿੰਨੇ ਵੀ ਆਪਾਂ ਜਦੋਂ ਕਿਤੇ ਕੀੜੇ ਮਕੌੜੇ ਬਿਮਾਰੀ ਬਾਰੇ ਕੋਈ ਆਪਾਂ ਕਰਦੇ ਹਾਂ ਤੇ ਆਪਣਾ ਧਿਆਨ ਸਿਰਫ ਪਹਿਲਾਂ ਆਉਂਦਾ ਵੀ ਇਹਦਾ ਰਸਾਇਣਿਕ ਦਵਾਈਆਂ ਨਾਲ ਇਹਦੇ ਕਿਸ ਤਰ੍ਹਾਂ ਆਪਾਂ ਰੋਕਥਾਮ ਕਰਨੀ, ਪਰ ਇਹਦਾ ਜਿਹੜਾ ਨਾ ਗੈਰ ਰਸਾਇਣਿਕ ਤਰੀਕੇ ਵੀ ਹੈਗੇ ਆ ਜਿਨ੍ਹਾਂ ਨਾਲ ਆਪਾਂ ਇਹਦੀ ਰੋਕਥਾਮ ਕਰ ਸਕਦੇ।
ਆ ਬਿਲਕੁਲ। ਹਾਂਜੀ
ਆਪਾਂ ਉਹ ਸਾਰੇ ਤਰੀਕੇ ਜਿਨ੍ਹਾਂ ਦੇ ਗੈਰ ਰਸਾਇਣਿਕ ਤੇ ਰਸਾਇਣਿਕ, ਜਿਨ੍ਹਾਂ ਦੇ ਨਾਲ ਆਪਾਂ ਸੁਚੱਜੇ ਢੰਗ ਨਾਲ ਇੱਕ ਯੋਜਨਾਬੱਧ ਢੰਗ ਨਾਲ ਜਿਹੜਾ ਆ ਆਪਾਂ ਇਹਦੀ ਰੋਕਥਾਮ, ਜਿਹੜੇ ਹਾਨੀਕਾਰਕ ਕੀੜੇ ਤੇ ਬਿਮਾਰੀਆਂ ਉਹਨਾਂ ਦੀ ਰੋਕਥਾਮ ਕਰਨ, ਉਹ ਸਰਬਪੱਖੀ ਜਾਂ ਸੰਯੁਕਤ ਕੀਟ ਪ੍ਰਬੰਧ ਹੋ ਜਾਂਦਾ। ਉਹਦੇ 'ਚ ਜਿਹੜਾ ਆ ਉਹਦੇ ਨਾਲ ਜਿਹੜਾ ਆਪਣਾ ਇੱਕ ਵਾਤਾਵਰਨ ਵੀ ਸਾਫ਼ ਰਹਿੰਦਾ, ਕਿਉਂਕਿ ਆਪਾਂ ਨੂੰ ਜੇ ਲੋੜ ਆ ਤੇ ਫੇਰ ਹੀ ਆਪਾਂ ਦਵਾਈ ਵਰਤਣੀ, ਤੇ ਉਹਦੇ ਨਾਲ ਮਿੱਤਰ ਕੀੜੇ ਵੀ ਸਾਡੇ ਜਿਹੜੇ ਆ ਉਹ ਬਚੇ ਰਹਿੰਦੇ ਆ।
ਹਾਂਜੀ
ਤੇ ਦੂਸਰਾ ਇਹ ਆਪਾਂ ਜਿਹੜੀ ਫਸਲ ਬੀਜਣ ਤੋਂ ਪਹਿਲਾਂ ਹੀ ਉਹਦੀ ਪਲੈਨਿੰਗ ਕਰਨ ਕੇ ਫਿਰ ਸਾਰਾ ਕਰਾਂਗੇ ਤੇ ਉਹਦੇ ਨਾਲ ਸਾਰਾ ਹੀ ਆਪਣਾ ਹੋ ਜਾਊਗਾ ਵੀ ਆਪਾਂ ਜ਼ਮੀਨ ਦੀ ਚੋਣ ਕਿਸ ਤਰ੍ਹਾਂ ਕਰਨੀ ਆ, ਕਿਹੜੇ ਸਮੇਂ 'ਤੇ ਸਹੀ ਸਮੇਂ 'ਤੇ ਬੀਜਣਾ, ਕਿਹੜੀ ਕਿਸਮ ਬੀਜਣੀ ਵੀ ਜਿਹਦੇ ਬਿਮਾਰੀਆਂ ਕੀੜੇ ਮਕੌੜੇ ਘੱਟ ਹੋਣ, ਕਿੰਨੇ ਡਿਸਟੈਂਸ 'ਤੇ ਬੀਜਣੀ ਆ, ਉਹ ਸਾਰੇ ਕਿੰਨੀ ਖਾਦ ਪਾਉਣੀ, ਉਹ ਸਾਰੇ ਜਿਹੜੇ ਸਾਰੇ ਤਰੀਕੇ ਉਹ ਵਿੱਚ ਹੀ ਆਪਣੇ ਆ ਜਾਂਦੇ ਆ, ਜਿਹੜੇ ਜਿਹਦੇ ਨਾਲ ਆਪਾਂ ਕਿਨਾ ਸੰਯੁਕਤ ਕੀਟ ਪ੍ਰਬੰਧ ਕਰਕੇ ਘੱਟ ਖਰਚੇ 'ਤੇ ਤੇ ਵਧੀਆ ਲੈ ਸਕਦੇ ਹਾਂ ਤੇ ਝਾੜ ਵੀ ਵਧੀਆ ਲੈ ਸਕਦੇ ਹਾਂ, ਰਿਕਵਰੀ ਵੀ ਵਧੀਆ ਲੈ ਸਕਦੇ ਹਾਂ।
ਹੂੰ ਬਿਲਕੁਲ ਜੀ। ਆਹ
ਦੇਖੋ, ਗੱਲ ਇਹ ਹੁੰਦੀ ਆ, ਬਹੁਤ ਸੋਹਣੀ ਗੱਲ ਕੀਤੀ ਆ ਡਾਕਟਰ ਸਾਹਿਬ ਨੇ। ਮਤਲਬ ਸੰਯੁਕਤ ਜਾਂ ਸਰਬਪੱਖੀ ਰੋਕਥਾਮ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਇਕੱਠਾ ਕੰਮ ਕਰੀਏ, ਸਗੋਂ ਇਹਦਾ ਮਤਲਬ ਇਹ ਹੈ ਵੀ ਬਿਜਾਈ ਤੋਂ ਪਹਿਲਾਂ ਇਹਤਿਆਤ ਵਰਤਣੀ ਸ਼ੁਰੂ ਕਰੀਏ,
ਆਹ
ਹਾਂ
ਬਿਲਕੁਲ ਜੀ ਬਿਲਕੁਲ।
ਵੀ ਬੀਜਣੀ ਕਿੱਥੇ ਆ, ਕਿਹੜਾ ਤਰੀਕਾ ਵਾ, ਗੁੱਲੀਆਂ ਨੂੰ ਕਿਵੇਂ ਸੋਧਣਾ ਆ,
ਹੂੰ ਹੂੰ ਆਹ
ਹਾਂ
ਕਿਵੇਂ ਉਹਨੂੰ ਉਹਨਾਂ ਨੂੰ ਲਾਣਾ ਵਾ, ਉਸ ਤੋਂ ਬਾਅਦ ਕੀ ਕੀ ਉਹ ਗੰਨੇ ਫਸਲ ਕੱਟਣ ਤੱਕ ਕੀ ਕਿਹੜੇ ਕਿਹੜੇ ਪ੍ਰਬੰਧ ਕਰਨੇ ਆ ਉਹਨੂੰ ਸਰ।
ਹੂੰ ਬਿਲਕੁਲ ਜੀ, ਹਰ ਸਟੈਪ ਤੇ।
ਹਾਂ, ਉਹਦੇ ਨਾਲ ਦੇਖੋ ਕੀ ਹੁੰਦਾ ਕਿ ਇੱਕ ਤੇ ਫਸਲ ਵਧੀਆ ਹੁੰਦੀ ਆ, ਇੱਕ ਸਾਡਾ ਖਰਚਾ ਘੱਟ ਹੁੰਦਾ।
ਹਾਂ, ਹਰ ਸਟੈਪ ਤੇ। ਹਾਂ ਹਾਂ, ਤੇ ਮੁਨਾਫਾ ਵੱਧ ਜਾਂਦਾ।
ਜਦੋਂ ਖਰਚਾ ਘੱਟ ਹੋਵੇ ਤੇ ਮੁਨਾਫਾ ਆਪੇ ਵੱਧ ਜਾਣਾ ਹੈ, ਕਿਉਂਕਿ ਸਾਡਾ ਪਹਿਲਾ ਮੁਨਾਫਾ ਹੁੰਦਾ ਹੀ ਰਿਆੜ ਸਾਹਿਬ ਜਿਹੜਾ ਖਰਚਾ ਘੱਟ ਹੁੰਦਾ, ਉਹਨੂੰ ਅਸੀਂ ਪਹਿਲਾ ਮੁਨਾਫਾ ਗਿਣਦੇ ਹਾਂ, ਹੈ ਨਾ ਜੀ।
ਘੱਟ ਤੇ, ਬਿਲਕੁਲ ਜੀ। ਹਾਂ
ਤੇ ਡਾਕਟਰ ਸਾਹਿਬ, ਇਹ ਤੋਂ ਪਹਿਲਾਂ ਵੀ ਆਪਾਂ ਅਗਲੀ ਗੱਲਬਾਤ ਕਰੀਏ, ਸਾਨੂੰ ਇੱਕ ਸੱਜਣਾ ਦਾ ਟੈਲੀਫੋਨ ਆ ਗਿਆ, ਟੈਲੀਫੋਨ ਸੁਣ ਲਈਏ ਜੀ। ਹੈਲੋ ਜੀ। ਹੈਲੋ, ਮੈਨੂੰ ਲੱਗਦਾ ਜੀ ਫੋਨ ਲਾਈਨ 'ਚ ਸ਼ਾਇਦ ਕੋਈ ਖਰਾਬੀ, ਦੁਬਾਰਾ ਕਰ ਲੈਣਗੇ, ਕੱਟਿਆ ਗਿਆ। ਅੱਛਾ ਡਾਕਟਰ ਸਾਹਿਬ, ਤੁਸੀਂ ਜਿਵੇਂ ਦੱਸਿਆ ਹੀ ਆ ਵੀ ਕੀੜੇ ਮਕੌੜਿਆਂ ਦੀ ਗੱਲ ਹੁੰਦੀ ਹੈ ਵੀ ਆਪਾਂ ਰੋਕਥਾਮ ਕਰਨੀ ਹੈ, ਕਿਹੜੇ ਕਿਹੜੇ ਗੰਨੇ ਦੀ ਫਸਲ ਨੂੰ ਕੀੜੇ ਪੈਂਦੇ ਜਿਹੜੇ ਸਾਡਾ ਜ਼ਿਆਦਾ ਨੁਕਸਾਨ ਕਰਦੇ ਆ, ਹਾਨੀਕਾਰਕ ਕੀੜੇ ਜਿਹੜੇ ਖਾਸ ਕਰਕੇ, ਤੇ ਇਹਨਾਂ ਦੀ ਫਿਰ ਰੋਕਥਾਮ ਕਿਵੇਂ ਕਰਨੀ ਆ?
ਗੰਨੇ ਦੀ ਫਸਲ ਵੇਖੋ ਜੀ, ਸਾਲ ਦੀ ਫਸਲ ਹੈ, ਖੇਤ 'ਚ ਬਾਰਾਂ ਤੋਂ ਚੌਦਾਂ ਮਹੀਨੇ ਤੱਕ ਰਹਿੰਦੀ ਹੈ, ਫਿਰ ਆਪਾਂ ਮੋਢਾ ਵੀ ਲੈਂਦੇ। ਇਸ ਲਈ ਤੇ ਕੀੜੇ ਮਕੌੜੇ ਇੱਕ ਮਿੱਠਾ ਹੋਣ ਕਰਕੇ ਇਹਦੇ 'ਚ ਕੀੜੇ ਮਕੌੜੇ ਵੀ ਜ਼ਿਆਦਾ ਆਉਂਦੇ ਆ। ਜਿਹੜੇ ਮੇਜਰ ਮੁੱਖ ਕੀੜੇ ਉਹਨਾਂ ਬਾਰੇ ਆਪਾਂ ਕਰਦੇ ਹਾਂ। ਇਹ ਤੇ ਸਭ ਤੋਂ ਪਹਿਲਾਂ ਅਗੇਤੀ ਫੋੜ ਦਾ ਗੜੂਆ।
ਜੀ? ਇਹ ਬੜਾ ਪੁਰਾਣਾ ਆ ਜੀ, ਹਟਦਾ ਨਹੀਂ।
ਅਗੇਤੀ ਇਹ ਕਿਉਂਕਿ ਸ਼ੁਰੂ 'ਚ ਹੀ ਆ ਜਾਂਦਾ। ਇਹਦਾ ਜਿਹੜਾ ਹਮਲਾ ਆਮ ਤੌਰ ਤੇ ਅਪ੍ਰੈਲ, ਮਈ ਤੇ ਜੂਨ ਦੇ ਮਹੀਨੇ 'ਚ, ਖੁਸ਼ਕ ਮਹੀਨਿਆਂ 'ਚ ਜ਼ਿਆਦਾ ਹੁੰਦਾ, ਜਦੋਂ ਗਰਮੀ ਜ਼ਿਆਦਾ ਪੈਂਦੀ ਆ।
ਜੀ
ਉਹਦੇ 'ਚ ਕੀ ਹੁੰਦਾ, ਪੱਤੇ ਦੀ ਜਿਹੜਾ ਗੋਭ ਸੁੱਕ ਜਾਂਦੀ ਆ ਤੇ ਪੱਤੇ ਜੋ ਗੋਭ ਆਪਾਂ ਖਿੱਚਦੇ ਹਾਂ ਉਹ ਰਮਾਨ ਨਾਲ ਨਿਕਲ ਆਉਂਦੀ ਗੋਭ, ਤੇ ਉਹਦੇ ਉਹਦੇ ਵਿੱਚ ਸਮੈਲ ਵੀ ਆਉਂਦੀ ਆ।
ਹਾਂ ਹਾਂ, ਵਾਧਾ ਰੁਕ ਜਾਂਦਾ। ਹਾਂ
ਤੇ ਉਹਦੇ ਨਾਲ ਜਿਹੜਾ ਆ ਵੀ ਆਪਣਾ ਗੰਨੇ ਦਾ ਜੇ ਤੇ ਥੋੜਾ ਹਮਲਾ ਹੋਵੇ, ਦਸ ਪਰਸੈਂਟ ਤੱਕ ਹੋਵੇ, ਤੇ ਉਹਨਾਂ ਕੁ ਥੱਲੇ ਉਹ ਫਟਾਰ ਮਾਰ ਜਾਂਦਾ, ਪਰ ਜੇ ਜ਼ਿਆਦਾ ਹੋ ਜੇ ਤੇ ਕਈ ਵਾਰ ਆਪਣਾ ਜ਼ਿਆਦਾ ਨੁਕਸਾਨ ਕਰਦਾ। ਇਹਦੇ ਲਈ ਵੀ ਜਿਹੜਾ ਆਪਾਂ ਕਈ ਕਾਸ਼ਤਕਾਰੀ ਢੰਗ ਹੈਗੇ ਆ ਜਿਹਦੇ ਨਾਲ ਆਪਾਂ ਇਹ ਇਹਦੇ ਤੋਂ ਦਵਾਈ ਤੋਂ ਬਿਨਾਂ ਵੀ ਆਪਾਂ ਇਹਦੇ 'ਚ ਬਚਾਅ ਕਰ ਸਕਦੇ ਹਾਂ। ਉਹਦੇ 'ਚ ਜਿਹੜਾ ਸਭ ਤੋਂ ਪਹਿਲਾਂ ਤੇ ਇੱਕ ਸਮੇਂ ਸਿਰ ਬਿਜਾਈ, ਜਿੱਥੇ ਆਪਾਂ ਇਹਦੀ ਬਿਜਾਈ ਤਕਰੀਬਨ ਕੋਸ਼ਿਸ਼ ਕਰੀਏ ਵੀ ਅੱਧ ਮਾਰਚ ਤੱਕ ਜਿਹੜੀ ਆਪਣੀ ਗੰਨੇ ਦੀ ਬਿਜਾਈ ਹੋ ਜੇ।
ਹਾਂਜੀ
ਜੀ। ਡਾਕਟਰ ਸਾਹਿਬ, ਇਹ ਗੱਲਬਾਤ ਜਾਰੀ ਰੱਖਦੇ ਹਾਂ, ਟੈਲੀਫੋਨ ਸੁਣ ਲਈਏ ਜੀ। ਹੈਲੋ ਜੀ।
ਮਿੱਠਾ ਸਿੰਘ ਜੀ,
ਹਾਂਜੀ,
ਮਿੱਠਾ ਸਿੰਘ ਡਾਕਟਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਸਵਾਲ ਹੈ ਤੁਹਾਡਾ?
ਸਵਾਲ ਮਿੱਠਾ ਸਿੰਘ ਜੀ, ਇਹ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਜੀ, ਇੱਕ ਤਾਂ ਪਾਣੀ ਦੀ ਇੱਧਰ ਨਾ ਜੀ ਇਹਨੂੰ ਜੀ ਘੱਟ ਹੈ। ਇੱਕ ਗੰਨੇ ਦੀ ਵੈਰਾਈਟੀ ਮੈਂ ਪੁੱਛਣਾ ਚਾਹੁੰਦਾ ਡਾਕਟਰ ਸਾਹਿਬ, ਵੈਰਾਈਟੀ ਕੋਈ ਨਾ ਸਰਕਾਰ ਵੱਲੋਂ ਤੁਸੀਂ ਸਾਨੂੰ ਯੂਨੀਵਰਸਿਟੀ ਦੀ ਵਧੀਆ ਵੈਰਾਈਟੀ ਦਿਓ ਤੇ ਸਾਨੂੰ ਜਾਣਕਾਰੀਆਂ ਪੂਰੀਆਂ। ਇੱਧਰ ਗੰਨਾ ਅਸੀਂ ਪੈਦਾ ਕਰ ਸਕਦੇ ਹਾਂ, ਕਿਉਂ ਨਰਮੇ ਫਸਲ ਤਾਂ ਹੋਣੀ ਨਹੀਂ ਨਰਮੇ ਸਾਡੇ ਇਲਾਕੇ 'ਚ ਜੀ, ਤੇ ਬਹੁਤ ਘਾਟਾ ਲੱਗ ਰਿਹਾ, ਛੋਟੇ ਕਿਸਾਨ ਨੂੰ ਤਾਂ ਬਹੁਤ ਹੀ ਨੁਕਸਾਨ ਹੈ ਜੀ।
ਜੀ।
ਖਾਵੇਗਾ ਕਿੱਥੋਂ ਤੇ ਪੀਵੇਗਾ ਕਿੱਥੋਂ, ਬੱਚੇ ਕਿੱਥੋਂ ਪਾਲੇਗਾ ਜੀ?
ਜੀ।
ਨਰਮਾ ਬੈਲਟ ਵਾਲਿਆਂ ਤੋਂ ਫੋਨ ਹੈ ਜੀ।
ਵੇਖੋ, ਯੂਨੀਵਰਸਿਟੀ ਵੱਲੋਂ ਸੱਤ ਜਿਹੜੀਆਂ ਅਗੇਤੀ ਕਿਸਮ ਦੀਆਂ ਵੈਰਾਈਟੀਆਂ ਦਿੱਤੀਆਂ ਹੋਈਆਂ ਤੇ ਛੇ ਜਿਹੜੀਆਂ ਦਰਮਿਆਨੀਆਂ ਪਛੇਤੀ ਕਿਸਮ ਦੀਆਂ ਵੈਰਾਈਟੀਆਂ।
ਹਾਂ ਹਾਂ ਜੀ ਜੀ ਜੀ
ਉਹਦੇ 'ਚ ਸੀ ਓ ਪੀ ਬੀ ਪਚਾਨਵੇਂ ਵੈਰਾਈਟੀ ਹੈ, ਸੀ ਓ ਪੀ ਬੀ ਛਿਆਨਵੇਂ ਜਿਹੜੀ ਅਗੇਤੀ 'ਚ ਆ, ਤੇ ਸੀ ਓ ਪੀ ਬੀ ਬਾਨਵੇਂ ਆ, ਸੀ ਓ ਪੰਦਰਾਂ ਜ਼ੀਰੋ ਤੇਈ ਆ, ਸੀ ਓ ਇੱਕ ਸੌ ਅਠਾਰਾਂ ਆ, ਸੀ ਓ ਜੇ ਪਚਾਸੀ, ਸੀ ਓ ਜੇ ਚੌਂਹਠ ਆ।
ਹਾਂ ਹਾਂ
ਸੀ ਓ ਜੇ ਚੌਂਹਠ ਨੂੰ ਜਿਹੜਾ ਆ ਰੱਤਾ ਰੋਗ ਦੀ ਸਮੱਸਿਆ ਆਉਂਦੀ ਆ, ਇਸ ਕਰਕੇ ਉਹਨੂੰ ਉੱਥੇ ਲਾਉਣਾ ਜਿੱਥੇ ਆਪਾਂ ਚੰਗੀ ਤਰ੍ਹਾਂ ਉਹਦੀ ਦੇਖਭਾਲ ਕਰ ਸਕਦੇ ਹਾਂ।
ਹਾਂਜੀ,
ਹਾਂ ਹਾਂ ਹਾਂ
ਤੇ ਇਹ ਜਿਹੜੀਆਂ ਵੀ ਵੈਰਾਈਟੀਆਂ ਯੂਨੀਵਰਸਿਟੀ ਨੇ ਦਿੱਤੀਆਂ, ਇਹਨਾਂ ਦਾ ਝਾੜ ਵੀ ਬੜਾ ਵਧੀਆ ਤੇ ਰਿਕਵਰੀ ਵੀ ਵਧੀਆ। ਇਸ
ਇਹ ਨਰਮਾ ਬੈਲਟ 'ਚ ਵੀ ਹੋ ਜਾਂਦੀਆਂ ਜੀ?
ਨਰਮੇ ਬੈਲਟ 'ਚ ਵੀ ਹੋ ਜਾਂਦੀਆਂ, ਜਿੱਥੇ ਜ਼ਿਆਦਾ ਪਾਣੀ ਦੀ ਸਮੱਸਿਆ ਉੱਥੇ ਦਰਮਿਆਨੀ ਪਛੇਤੀ ਵੈਰਾਈਟੀ ਹੁੰਦੀ ਸੀ ਓ ਜੇ ਅਠਾਸੀ, ਉਹ ਬਹੁਤ ਵਧੀਆ ਹੁੰਦੀ ਆ।
ਅਠਾਸੀ।
ਉਹਦਾ ਉਹਦੇ 'ਚ ਕੀੜਾ ਮਕੌੜਾ ਵੀ ਬਹੁਤ ਘੱਟ ਲੱਗਦਾ ਤੇ ਝਾੜ ਵੀ ਵਧੀਆ ਨਿਕਲਦਾ।
ਚਲੋ
ਇਸੇ ਤਰ੍ਹਾਂ ਦਰਮਿਆਨੀ ਪਛੇਤੀਆਂ 'ਚ ਸੀ ਓ ਜੇ ਸੀ ਓ ਪੀ ਬੀ ਅਠਾਨਵੇਂ ਆ, ਸੀ ਓ ਬੀ ਇਕਾਨਵੇਂ ਆ, ਸੀ ਬੀ ਸੀ ਓ ਪੀ ਬੀ ਤਰਿਆਨਵੇਂ ਆ, ਸੀ ਓ ਪੀ ਬੀ ਚੁਰਾਨਵੇਂ ਆ, ਸੀ ਓ ਦੋ ਸੌ ਅਠੱਤੀ ਆ। ਪਰ ਦੋ ਸੌ ਅਠੱਤੀ ਨੂੰ ਇਸ ਵੇਲੇ ਜਿਹੜਾ ਰੱਤਾ ਰੋਗ, ਹੋਰ ਬਿਮਾਰੀਆਂ ਬਹੁਤ ਆ ਰਹੀਆਂ, ਉਹਦੇ ਥੱਲੇ ਰਕਬਾ ਹੌਲੀ ਹੌਲੀ ਘਟਾਇਆ ਜਾ ਰਿਹਾ। ਤੇ ਸੀ ਓ ਜੇ ਅਠਾਸੀ ਜਾਂ ਮੈਂ ਤੁਹਾਨੂੰ ਪਹਿਲਾਂ ਦੱਸ ਸਕਿਆ, ਜਿੱਥੇ ਲੂਣਾ ਪਾਣੀ ਹੈ ਜਾਂ ਜਿੱਥੇ ਥੋੜ੍ਹਾ ਪਾਣੀ ਖਰਾਬ ਹੈ, ਉੱਥੇ ਸੀ ਓ ਜੇ ਅਠਾਸੀ ਜਿਹੜੀ ਕਿਸਮ ਹੈ ਬੜਾ ਵਧੀਆ ਪਰਫਾਰਮ ਕਰਦੀ ਆ। ਉੱਥੇ ਆਪਾਂ ਮੈਂ ਕੋਸ਼ਿਸ਼ ਕਰੀਏ ਆਪਾਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਪ੍ਰਮਾਣਿਤ ਕਿਸਮਾਂ ਉਹ ਹੀ ਲਾਈਏ, ਕਿਉਂਕਿ ਆਮ ਕਿਸਾਨ ਦੇਖਿਆ ਕਈ ਵਾਰ YouTube ਤੋਂ ਵੇਖ ਕੇ ਬਾਹਰੋਂ ਲਿਆ ਲਿਆ ਵੈਰਾਈਟੀਆਂ ਲਾਈ ਜਾਂਦੇ, ਉਹਦੇ ਨਾਲ ਆਪਣਾ ਫਸਲ ਦਾ ਵੀ ਨੁਕਸਾਨ ਹੁੰਦਾ, ਕੀੜੇ ਮਕੌੜੇ ਬਿਮਾਰੀਆਂ ਵੀ ਬਾਹਰੋਂ ਬਹੁਤ ਆਉਂਦੀਆਂ।
ਲਾ ਸਕਦੇ ਆ। ਉਹ ਸਰ ਡਾਕਟਰ ਸਾਹਿਬ, ਉਹ ਇਕੱਲਾ ਸਾਡਾ ਨਹੀਂ ਹੁੰਦਾ,
ਹਾਂ ਬਿਲਕੁਲ।
ਹਾਂ ਹਾਂ ਇਸ ਕਰਕੇ ਇਹ ਯੂਨੀਵਰਸਿਟੀ
ਗੁਆਂਢੀਆਂ ਦਾ ਵੀ ਹੁੰਦਾ।
ਹਾਂ
ਵੱਲੋਂ ਜਿਹੜੀਆਂ ਪ੍ਰਮਾਣਿਤ ਵੈਰਾਈਟੀਆਂ ਉਹਦੇ ਹਿਸਾਬ ਨਾਲ ਹੀ, ਬਾਕੀ ਆਪਣਾ ਪਾਣੀ ਦਾ ਟੈਸਟ ਤੇ ਉਹਦਾ ਮਿੱਟੀ ਦਾ ਟੈਸਟ ਜ਼ਰੂਰ ਕਰਾ ਲੈਣ, ਉਹਦੇ ਹਿਸਾਬ ਨਾਲ ਵੀ।
ਜਿਹੜੀਆਂ ਖਾਮੀਆਂ ਹੈ ਉਹ ਦੂਰ ਕਰ ਲੈਣ।
ਹਾਂ
ਜੀ ਡਾਕਟਰ ਸਾਹਿਬ, ਬਿਜਾਈ ਦੀ ਗੱਲ ਕਰਦੀ ਪਈ, ਤੁਸੀਂ ਕਹਿੰਦੇ ਵੀ ਮਾਰਚ ਦੇ
ਹਾਂ,
ਹਾਂ ਅਗੇਤੀ ਫੋੜ ਦੇ ਗੜੇਆਂ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇੱਕ ਤੇ ਉਹਦੀ ਬਿਜਾਈ ਆਪਾਂ ਸਮੇਂ ਸਿਰ ਕਰ ਲਈਏ, ਦੂਸਰਾ ਇਹ ਇਹ ਜਿਹੜਾ ਜ਼ਿਆਦਾ ਹਮਲਾ ਹੁੰਦਾ ਹੈ, ਇਹ ਜਿੱਥੇ ਇੱਕ ਰੇਤਲੀ ਜ਼ਮੀਨ ਆ ਉਹਦੇ 'ਚ ਆਪਣਾ, ਜਾਂ ਹਲਕੀ ਜ਼ਮੀਨ ਉਹਦੇ 'ਚ ਜ਼ਿਆਦਾ ਹਮਲਾ ਹੁੰਦਾ।
ਅੱਧ ਤੱਕ ਲਾ ਲੈਣੀ ਚਾਹੀਦੀ ਜੀ।
ਇਸ ਲਈ ਜੇ ਆਪਾਂ ਜਦੋਂ ਆ ਅਪ੍ਰੈਲ ਮਈ 'ਚ ਇੱਕ ਤੇ ਆਪਾਂ ਜੇ ਮਲਚਿੰਗ ਕਰ ਦਈਏ, ਉਹਦੇ ਨਾਲ ਵੀ ਕਾਫੀ ਹੱਦ ਤੱਕ ਇਹਦਾ ਹਟ ਜਾਂਦਾ।
ਹੂੰ
ਫਿਰ ਇਹਨੂੰ ਪਾਣੀ ਦਿੰਦੇ ਰਹੀਏ ਸਮੇਂ ਸਿਰ ਵੀ ਜਿਹਦੇ ਨਾਲ, ਕਿਉਂਕਿ ਇਹ ਕੀੜਾ ਹੈ ਉਹਨੇ ਥੱਲਿਓਂ ਜਿਹੜਾ ਬੋਰ ਕਰਕੇ ਵਿੱਚ ਜਾ ਕੇ ਖਾਣਾ, ਤੇ ਜੇ ਆਪਾਂ ਪਾਣੀ ਇਹਨੂੰ ਦਿੰਦੇ ਰਵਾਂਗੇ ਤਾਂ ਉਹਦੇ ਨਾਲ ਵੀ ਇਹਦਾ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦਾ।
ਡੁੱਬ ਕੇ ਮਰ ਜੂ। ਹੂੰ ਹੂੰ
ਜੇ ਫਿਰ ਵੀ ਆਪਾਂ ਨੂੰ ਸਮੱਸਿਆ ਆਉਂਦੀ ਹੈ ਵੀ ਜੇ ਆਪਾਂ ਥੋੜ੍ਹਾ ਕਿਤੇ ਲੇਟ ਬੀਜਣਾ, ਫਿਰ ਆਪਾਂ ਦਵਾਈਆਂ ਦੇ ਨਾਲ ਇਹਦਾ ਕਰ ਸਕਦੇ ਹਾਂ। ਦਸ ਕਿਲੋ ਰੀਜਨ ਦਵਾਈ ਫਿਪਰੋਨਿਲ ਜਿਹੜੀ ਤਿੰਨ ਪੁਆਇੰਟ ਥ੍ਰੀ ਪਰਸੈਂਟ ਹੁੰਦੀ, ਉਹਦੇ ਨਾਲ ਜਿਹੜੀ ਆਪਾਂ ਜਦੋਂ ਗੁੱਲੀਆਂ ਪਾਈਆਂ ਉਦੋਂ ਹੀ ਉਹਦੇ ਉੱਤੇ ਪਾ ਦਈਏ ਨਾਲ, ਤੇ ਫਿਰ ਉੱਤੇ ਗੁੱਲੀਆਂ ਢੱਕ ਦਈਏ, ਉਹਦੇ ਨਾਲ ਕੰਟਰੋਲ। ਜੇ ਫਿਰ ਵੀ ਆਪਾਂ ਨੂੰ ਸਮੱਸਿਆ ਆਉਂਦੀ ਵੀ ਜ਼ਿਆਦਾ ਆਪਣਾ ਕਿਤੇ ਹਮਲਾ ਹੁੰਦਾ, ਵੈਸੇ ਤਾਂ ਆਮ ਜੇ ਦਸ ਬਾਰਾਂ ਪਰਸੈਂਟ ਹੋਵੇ ਤੇ ਉਹਨਾਂ ਕੁ ਰਿਕਵਰ ਕਰ ਜਾਂਦਾ, ਕਿਉਂਕਿ ਉਹਨਾਂ ਥੱਲਿਓਂ ਫਟਾਰਾ ਜ਼ਿਆਦਾ ਹੋ ਜਾਂਦਾ।
ਧੋੜੀਆਂ 'ਚ ਹਮਲਾ ਹੁੰਦਾ ਖਾਸ ਕਰਕੇ, ਤੇ ਜੇ ਫਿਰ ਵੀ ਜ਼ਿਆਦਾ ਹੋਵੇ ਫਿਰ ਆਪਾਂ ਪੰਤਾਲੀ ਦਿਨਾਂ ਬਾਅਦ ਵੀ ਜਿਹੜੀ ਡੇਢ ਸੌ ਐਮ ਐਲ ਕੋਰਾਜਿਨ ਦਵਾਈ ਜਾਂ ਡੇਢ ਸੌ ਗ੍ਰਾਮ ਟਕੂਮੀ ਦਵਾਈ ਜਾਂ ਦੋ ਲੀਟਰ ਕਲੋਰੋਪੈਰੀਫਾਸ ਜਿਹੜੀ ਦਵਾਈ ਆ, ਚਾਰ ਸੌ ਲੀਟਰ ਪਾਣੀ ਘੋਲ ਕੇ ਫੁਹਾਰੇ ਦੇ ਨਾਲ ਛਿੜਕਾਅ ਕਰ ਦਈਏ ਤੇ ਮਿੱਟੀ ਚੜਾ ਦਈਏ, ਉਹਦੇ ਨਾਲ ਜਿਹੜਾ ਅਗੇਤੀ ਫੋੜ ਤੇ ਗੜੂਆਂ ਦਾ ਕਾਫੀ ਹੱਦ ਤੱਕ ਹਮਲਾ ਜਿਹੜਾ ਰੁਕ ਜਾਂਦਾ। ਇਹ ਤਕਰੀਬਨ ਜੂਨ ਤੱਕ ਇਹਦਾ ਹਮਲਾ ਹੁੰਦਾ, ਉਸ ਤੋਂ ਬਾਅਦ ਨਹੀਂ ਹੁੰਦਾ। ਇਸ ਤੋਂ ਬਾਅਦ ਮੁੱਖ ਕੀੜਾ ਆ ਜਾਂਦਾ ਆਗ ਦਾ ਗੜੂਆ, ਜਿਹੜਾ ਕਿ ਨਾ ਕਾਫੀ ਨੁਕਸਾਨ ਆਪਣਾ ਕਰਦਾ। ਉਹਦੀ ਜਿਹੜੀ ਆਪਣਾ ਨੁਕਸਾਨ ਕਰਦੀ ਹੈ, ਉਹਦੀ ਤੀਜੀ ਪੀੜ੍ਹੀ ਨੁਕਸਾਨ ਕਰਦੀ ਹੈ, ਜਿਹੜੀ ਜੁਲਾਈ 'ਚ ਜਾ ਕੇ ਆਪਣੇ ਆਉਂਦੀ ਹੈ ਖੇਤਾਂ 'ਚ, ਜੁਲਾਈ ਜਾਂ ਅਗਸਤ ਸ਼ੁਰੂ 'ਚ ਆਉਂਦੀ ਹੈ। ਜਿਹੜੇ ਉਹਦੇ ਲਈ ਵੀ ਜਿਹੜਾ ਆਪਾਂ ਨੂੰ ਸ਼ੁਰੂ 'ਚ ਆਪਾਂ ਨੂੰ ਉਹਦਾ ਕਰਦੇ ਰਹਿਣਾ ਚਾਹੀਦਾ ਆਪਣਾ ਸਰਵੇਲੈਂਸ ਵੀ ਆਪਾਂ ਆਪਣੇ ਖੇਤਾਂ 'ਚ ਵੇਖਦੇ ਰਹੀਏ। ਤੇ ਉਹਦੇ ਲਈ ਜਿਹੜਾ ਆ ਸਭ ਤੋਂ ਉਹਦੇ ਜਿਹੜਾ ਪਛਾਣ ਆਪਾਂ ਨੂੰ ਜ਼ਰੂਰੀ ਆ, ਉਹਦਾ ਪੱਤਾ ਜਿਹੜਾ ਉਹਦਾ ਸਿਰੇ ਵਾਲਾ ਪੱਤਾ ਜਿਹੜਾ ਸੁੱਕ ਜਾਂਦਾ ਤੇ ਕਾਲਾ ਹੋ ਜਾਂਦਾ, ਪਰ ਉਹ ਜੇ ਆਪਾਂ ਖਿੱਚੀਏ ਉਹ ਖਿੱਚਿਆ ਨਹੀਂ ਜਾਂਦਾ। ਤੇ ਫਿਰ ਆਗ 'ਚ ਜਿਹੜੀਆਂ ਮੋਰੀਆਂ ਹੋ ਜਾਂਦੀਆਂ, ਫੱਤੇ ਦੀ ਜਿਹੜੀ ਰੀੜ੍ਹ ਆ ਉਹਦੇ 'ਚ ਕਿਨਾ ਚਿੱਟੀ ਤੇ ਮੁੜ ਕੇ ਕਈ ਵਾਰ ਲਾਲ ਧਾਰੀ ਜਿਹੀ ਪੈ ਜਾਂਦੀ, ਕਿਉਂਕਿ ਜਿਹੜਾ ਵੀ ਇਹਦਾ ਕੀੜਾ ਆ ਉਹ ਪੱਤੇ ਦੀ ਰੀੜ੍ਹ ਥਾਣੀ ਗੋਭ 'ਚ ਜਾ ਕੇ ਗੋਭ ਖਾਂਦਾ। ਤੇ ਉਹਦੇ ਲਈ ਜੇ ਆਪਾਂ ਅਪ੍ਰੈਲ ਤੋਂ ਜੂਨ ਤੱਕ ਜਿਹੜੇ ਆਪਾਂ ਉਹਦੇ ਕੋਈ ਕੀ ਇਸ ਤਰ੍ਹਾਂ ਦੇ ਪੱਤੇ ਆ ਉਹ ਕੱਟ ਦਈਏ, ਦੂਸਰਾ ਦੇਖਦੇ ਰਹੀਏ, ਜਾਂ ਉਹਦੇ 'ਚ ਆਪਾਂ ਟ੍ਰਾਈਕੋਗ੍ਰਾਮਾ ਕਾਰਡ ਵੀ ਵਰਤ ਸਕਦੇ ਹਾਂ। ਟ੍ਰਾਈਕੋਗ੍ਰਾਮਾ ਕਾਰਡ ਜੇ ਅੱਧ ਅਪ੍ਰੈਲ ਤੋਂ ਟ੍ਰਾਈਕੋਗ੍ਰਾਮਾ ਜਪੋਨਿਕਮ ਦੇ ਜਿਹੜਾ ਮਿੱਤਰ ਕੀੜਾ ਉਹਦੇ ਜਿਹੜੇ ਕਾਰਡ ਹੁੰਦੇ ਆ ਉਹ ਆਪਾਂ ਇਹ ਖੇਤ ਵਿੱਚ ਅੱਧ ਅਪ੍ਰੈਲ ਤੋਂ ਜੂਨ ਤੱਕ ਲਾਈਏ, ਉਹ ਦਸ ਦਿਨਾਂ ਬਾਅਦ ਆਪਾਂ ਲਾਉਣਾ ਹੈ। ਇੱਕ ਕਾਰਡ 'ਤੇ ਵੀਹ ਹਜ਼ਾਰ ਆਂਡਾ ਹੁੰਦਾ ਉਹ ਤੇ ਉਹ ਉਹਨੂੰ ਜਿਹੜਾ ਆਪਾਂ ਚਾਲੀ ਹਿੱਸਿਆਂ 'ਚ ਕੱਟ ਕੇ ਖੇਤ 'ਚ ਆਪਾਂ ਸ਼ਾਮ ਨੂੰ ਲਾਉਣਾ ਪੱਤਿਆਂ ਦੇ ਮਗਰਲੇ ਪਾਸੇ, ਤੇ ਉਹ ਜੇ ਲਾਉਂਦੇ ਰਹੀਏ ਉਹਦੇ ਨਾਲ ਵੀ ਇਹਦਾ ਕੰਟਰੋਲ ਹੋ ਜੂ। ਤੇ ਨਾਲ ਆਪਾਂ ਫਿਊਰੋਮੈਨ ਟਰੈਪ ਦਸ ਫਿਊਰੋਮੈਨ ਟਰੈਪ ਜੇ ਆਪਾਂ ਨਾਲ ਲਾ ਦਈਏ ਖੇਤ 'ਚ ਆਪਣੇ ਮਈ ਤੋਂ ਲੈ ਕੇ ਜੁਲਾਈ ਤੱਕ, ਤੇ ਉਹਦੇ ਨਾਲ ਵੀ ਕਾਫੀ ਹੱਦ ਤੱਕ ਜਿਹੜਾ ਇਹਦਾ ਕੰਟਰੋਲ ਹੋ ਜਾਂਦਾ। ਫਿਊਰੋਮੈਨ ਟਰੈਪ ਦਾ ਇਹ ਆ ਵੀ ਮਹੀਨੇ ਬਾਅਦ ਲਿਓਰ ਆਪਾਂ ਚੇਂਜ ਕਰਨਾ, ਤੇ ਲਿਓਰ ਲਾਉਣ ਲੱਗਿਆ ਕੋਸ਼ਿਸ਼ ਇਹ ਕਰਨਾ ਵੀ ਉਹਨੂੰ ਹੱਥ ਨਾ ਲੱਗੇ, ਕਿਉਂਕਿ ਉਹ ਤਾਂ ਹੀ ਉਹਦੇ ਨਾਲ ਕੀੜਾ ਆਊਗਾ।
ਹੂੰ
ਫਿਰ ਜੇ ਨਹੀਂ ਤੇ ਆਪਾਂ ਜਿਹੜਾ ਇਹਦਾ ਜੂਨ ਦੇ ਅਖੀਰ ਜਾਂ ਜੁਲਾਈ ਦੇ ਪਹਿਲੇ ਹਫਤੇ ਦੇ ਆਪਣੇ ਖੇਤਾਂ ਦਾ ਚੰਗੀ ਤਰ੍ਹਾਂ ਨਿਰੀਖਣ ਕਰਨਾ। ਜੇ ਆਪਾਂ ਨੂੰ ਪੰਜ ਪਰਸੈਂਟ ਤੋਂ ਵੱਧ ਜਾਂ ਪੰਜ ਪਰਸੈਂਟ ਇਹਦਾ ਹਮਲਾ ਮਿਲਦਾ, ਫਿਰ ਆਪਾਂ ਦਸ ਕਿਲੋ ਫਟੇਰਾ ਦਵਾਈ ਜਾਂ ਬਾਰਾਂ ਕਿਲੋ ਕਾਰਬੋਫੂਰਨ ਦਵਾਈ ਜਿਹੜੀ ਆ ਉਹ ਜੁਲਾਈ ਦੇ ਪਹਿਲੇ ਹਫਤੇ ਮੁੱਢਾਂ ਦੇ ਨਾਲ ਨਾਲ ਪਾ ਕੇ ਹਲਕੀ ਮਿੱਟੀ ਚੜਾ ਕੇ ਪਾਣੀ ਦੇ ਦੇਣਾ, ਉਹਦੇ ਨਾਲ ਜਿਹੜਾ ਆ ਆਪਣਾ ਇਹਦਾ ਕੰਟਰੋਲ ਹੋ ਜਾਏਗਾ।
ਤੱਕ
ਦੋ ਸੌ ਅਠੱਤੀ 'ਚ ਖਾਸ ਕਰਕੇ ਵੈਰਾਈਟੀ 'ਚ ਬਹੁਤ ਜ਼ਿਆਦਾ ਆਉਂਦਾ, ਉਹਦੇ 'ਚ ਆਪਾਂ ਇਹ ਯੂਨੀਵਰਸਿਟੀ ਵੱਲੋਂ ਵੀ ਆ ਵੀ ਇਹ ਆਪਾਂ ਦਵਾਈ ਪਾਉਣੀ ਪੈਂਦੀ ਆ, ਕਿਉਂਕਿ ਉਹ ਕਿਉਂਕਿ ਉਹ ਜੇ ਨਾ ਆਪਾਂ ਪਾਵਾਂਗੇ ਤੇ ਤੀਜੀ ਬਰੂਡ ਨੇ ਜਦੋਂ ਹਮਲਾ ਕਰ ਦੇਣਾ ਤੇ ਫਿਰ ਗੰਨਾ ਛਾਂਗਾ ਹੋ ਜਾਣਾ।
ਹਾਂ ਬਿਲਕੁਲ। ਹੂੰ ਹੂੰ
ਗੰਨਾ ਜਿੰਨਾ ਤਿੰਨ ਚਾਰ ਪੋਰੀਆਂ ਬਣਿਆ ਉੱਤੋਂ ਗਾਂਹ ਗੰਨਾ ਉੱਤੇ, ਕਿਉਂਕਿ ਉਹਦਾ ਉਤਲਾ ਪੁਆਇੰਟ ਖਾ ਜਾਣਾ, ਗਰੋਇੰਗ ਪੁਆਇੰਟ, ਤੇ ਗਾਂਹ ਨਹੀਂ ਉਹਨੇ ਵਧਣਾ।
ਤੇ ਉਹ ਤੋਂ ਅੱਗੇ ਵਧਣਾ ਹੀ ਨਹੀਂ ਉਹਨੇ। ਬਿਲਕੁਲ ਬਿਲਕੁਲ।
ਇਸ ਤੋਂ ਬਾਅਦ ਰਸ ਚੂਸਣ ਵਾਲਾ ਜਿਹੜਾ ਕੀੜਾ ਇਸ ਵੇਲੇ ਕਾਲਾ ਖਟਮਲ, ਕਾਲਾ ਖਟਮਲ ਇਹ ਰਸ ਚੂਸਦਾ, ਫਸਲ ਆਪਾਂ ਨੂੰ ਦੂਰੋਂ ਹੀ ਪੀਲੀ ਪੀਲੀ, ਮੋਢੇ 'ਚ ਜ਼ਿਆਦਾ ਇਹਦਾ ਹਮਲਾ ਹੁੰਦਾ ਪਹਿਲੋਂ।
ਹੂੰ
ਅਤੇ ਇਹਦੇ 'ਚ ਕੀ ਹੁੰਦਾ ਵੀ ਆਪਾਂ ਸਵੇਰੇ ਜਾਂ ਸ਼ਾਮ ਨੂੰ ਆਪਾਂ ਕੀੜਾ ਦਿਖੂਗਾ। ਜੇ ਆਪਾਂ ਦੁਪਹਿਰੇ ਜਾਂ ਜਾਵਾਂਗੇ ਉਦੋਂ ਗਰਮੀ ਵੇਲੇ ਉਹ ਗੋਭ 'ਚ ਵੜਿਆ ਹੁੰਦਾ ਕੀੜਾ, ਅਤੇ ਉਦੋਂ ਆਪਾਂ ਨੂੰ ਕੀੜੇ ਦਾ ਦਿਸਣਾ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਣਾ ਕਾਹਦੇ ਕਰਕੇ ਆ।
ਹੂੰ
ਉਹ ਜਦੋਂ ਆਪਾਂ ਗੋਭ ਖੋਲ੍ਹ ਕੇ ਵੇਖਾਂਗੇ ਤਾਂ ਫਿਰ ਆਪਾਂ ਨੂੰ ਪਤਾ ਲੱਗੂ ਕੀੜਾ, ਕਿਉਂਕਿ ਗੁਲਾਬੀ ਰੰਗ ਦਾ ਹੁੰਦਾ ਛੋਟਾ ਅਤੇ ਬੱਚੇ ਮੁੜ ਕੇ ਕਾਲੇ ਰੰਗ ਦਾ ਹੋ ਜਾਂਦਾ, ਇਹਨੂੰ ਕਾਲਾ ਖਟਮਲ ਤਾਂ ਹੀ ਕਹਿੰਦੇ ਆ। ਇਹਦੇ ਲਈ ਜਿਹੜਾ ਆ, ਇਹਦੇ ਲਈ ਆਪਾਂ ਕਲੋਰੋਪੈਰੀਫਾਸ ਦਵਾਈ ਸਾਢੇ ਤਿੰਨ ਸੌ ਐਮ ਐਲ ਚਾਰ ਸੌ ਲੀਟਰ ਪਾਣੀ 'ਚ ਘੋਲ ਕੇ ਸਪਰੇਅ ਕਰਨੀ ਹੈ ਅਤੇ ਸਪਰੇਅ ਦਾ ਜਿਹੜਾ ਫੁਹਾਰਾ ਆ ਉਹ ਗੋਭ 'ਚ ਰੱਖਣਾ।
ਬਿਲਕੁਲ।
ਸਿਰਫ ਇਹਦੇ 'ਚ ਇਹ ਧਿਆਨ ਰੱਖਣ ਵਾਲੀ, ਜੇ ਦੂਜੀ ਸਪਰੇਅ ਜਿੰਨੀ ਮਰਜ਼ੀ ਕਰ ਲਓ ਉਹਨੇ ਅਸਰ ਨਹੀਂ ਕਰਨਾ ਜੇ ਆਪਾਂ ਗੋਭ 'ਚ ਨਾ ਰੱਖੀ।
ਹੂੰ ਆ ਬਿਲਕੁਲ ਉਹਦੇ ਵਿੱਚ ਕਰਨਾ ਜੀ।
ਦਵਾਈ ਥੋੜ੍ਹੀ ਜਿਹੀ ਆ, ਦਵਾਈ ਵੀ ਸਸਤੀ ਆ, ਪਰ ਫੁਹਾਰਾ ਗੋਭ 'ਚ ਰੱਖਣਾ ਉਹਦਾ ਥੋੜ੍ਹਾ ਖੋਲ੍ਹ ਕੇ ਅਤੇ ਗੋਭ ਕੱਲੀ ਕੱਲੀ ਲਾਈਨ ਨੂੰ ਆਪਾਂ ਕਰਾਂਗੇ ਅਤੇ ਉਹਦਾ ਕੰਟਰੋਲ ਹੋ, ਜਾਂ ਜੇ ਕਿਤੇ ਮੀਂਹ ਪੈ ਜਾਣ ਭਾਰੀ ਫਿਰ ਆਪਣੇ ਆਪ ਹੀ ਕੁਦਰਤੀ ਵੀ ਇਹਦਾ ਕੰਟਰੋਲ ਹੋ ਜਾਂਦਾ।
ਹੂੰ ਹੂੰ ਮਰ ਜਾਂਦੀ।
ਜੀ ਜੀ
ਬਿਲਕੁਲ ਜੀ, ਬਿਲਕੁਲ।
ਇਸ ਤੋਂ ਬਾਅਦ ਇੱਕ ਹੋਰ ਕੀੜਾ ਜਿਹੜਾ ਆਪਣੀ ਰਿਕਵਰੀ ਦਾ ਵੀ ਨੁਕਸਾਨ ਕਰਦਾ ਅਤੇ ਇਹ ਆਪਣਾ ਝਾੜ ਦਾ ਵੀ, ਉਹ ਪਰੇਲਾ।
ਹੂੰ
ਪਰੇਲਾ ਜਿਹੜਾ ਰਸ ਚੂਸਦਾ, ਇਹ ਮਈ ਜੂਨ 'ਚ ਤੇ ਥੋੜ੍ਹਾ ਬਹੁਤਾ ਇਹਦਾ ਦਿਸਦਾ ਆ, ਪਰ ਜ਼ਿਆਦਾ ਹਮਲਾ ਨਹੀਂ ਹੁੰਦਾ। ਅਸਲ ਜ਼ਿਆਦਾ ਹਮਲਾ ਇਹਦਾ ਜਾ ਕੇ ਅਗਸਤ 'ਚ ਹੁੰਦਾ, ਜਦੋਂ ਇਹ ਜਿਹੜਾ ਜਿੱਥੇ ਸੰਘਣੀ ਫਸਲ ਆ ਉਹਦੇ 'ਚ ਜ਼ਿਆਦਾ ਹਮਲਾ ਹੋਊਗਾ ਇਹਦਾ।
ਹੂੰ ਹੂੰ
ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਫਸਲ ਜਿਹੜੀ ਆ ਆਪਣੀ ਸਹੀ ਲਾਈਨਾਂ 'ਤੇ ਬੀਜੋ। ਯੂਨੀਵਰਸਿਟੀ ਤੋਂ ਹੁਣ ਕਹਿੰਦੇ ਵੀ ਚਾਰ ਫੁੱਟ ਤੋਂ ਬੀਜੋ, ਨਾਲੇ ਤੇ ਕੇਨ ਹਾਰਵੈਸਟਰ ਨਾਲ ਵੱਢੀ ਜਾਊ ਅਤੇ ਉਹਦੇ ਨਾਲ ਕੀੜਾ ਮਕੌੜਾ ਵੀ ਕਾਫੀ ਘੱਟ ਜਾਂਦਾ ਆਉਣਾ, ਬਾਕੀ ਕੀੜੇ ਮਕੌੜੇ ਬਿਮਾਰੀਆਂ ਦਾ ਵੀ ਫਰਕ ਪੈਂਦਾ।
ਹਾਂ ਹੂੰ ਆ ਬਿਲਕੁਲ।
ਇਹ ਜਿਹੜਾ ਪੱਤਿਆਂ ਤੋਂ ਰਸ ਚੂਸਦਾ ਅਤੇ ਰਸ ਚੂਸ ਕੇ ਮੁੜ ਕੇ ਮਲ ਮੂਤਰ ਪੱਤਿਆਂ 'ਤੇ ਕਰ ਦਿੰਦਾ, ਉਹਦੇ ਨਾਲ ਉਹ ਜਿਹੜਾ ਉੱਤੇ ਫੰਗਸ ਆ ਜਾਂਦੀ, ਪੱਤੇ ਕਾਲੇ ਹੋ ਜਾਂਦੇ ਆ, ਅਤੇ ਜੋ ਪੱਤੇ ਕਾਲੇ ਹੋ ਗਏ ਫੋਟੋਸਿੰਥੇਸਿਸ ਬੰਦ ਹੋ ਜਾਣੀ, ਖੁਰਾਕ ਬਣਨੀ ਬੰਦ ਹੋ ਜਾਣੀ ਆ, ਉਹਦੇ ਨਾਲ ਖੰਡ ਦੀ ਮਾਤਰਾ ਵੀ ਘਟਣੀ ਆ ਅਤੇ ਝਾੜ ਵੀ ਕਿਸਾਨ ਦਾ ਘਟਣਾ।
ਹੂੰ ਹੂੰ ਕੁਆਲਿਟੀ ਵੀ ਖਰਾਬ ਹੋ ਜਾਂਦੀ। ਹੂੰ
ਇਹ ਖੇਤ ਦੇ ਵਿਚਕਾਰ ਪਹਿਲੋਂ ਇਹਦਾ ਹਮਲਾ ਜ਼ਿਆਦਾ ਹੁੰਦਾ।
ਬਿਲਕੁਲ ਜੀ। ਹੂੰ
ਮੈਂ ਜੇ ਆਪਾਂ ਬੰਨੇ ਬੰਨੇ ਵੇਖੀਏ, ਮੈਂ ਕੋਸ਼ਿਸ਼ ਕਰਨੀ ਚਾਹੀਦੀ ਜਦੋਂ ਵੀ ਆਪਾਂ ਆਪਣੇ ਖੇਤਾਂ 'ਚ ਵੇਖੀਏ, ਵਿੱਚ ਵੜ ਕੇ ਵੀ ਉਹਦੇ 'ਚ ਜਿਹੜਾ ਵੇਖੀਏ ਆਪਾਂ, ਤਾਂ ਕਿ ਜਿਹੜਾ ਆਪਣਾ ਜਿਹੜਾ ਕੋਈ ਹਮਲਾ ਜਿਹੜਾ ਉਹਦਾ ਪਤਾ ਲੱਗ ਸਕੇ।
ਥੋੜ੍ਹਾ ਵੇਖ ਲੈਣਾ ਚਾਹੀਦਾ। ਹੂੰ ਹੂੰ
ਇਹਦੇ ਲਈ ਜਿਹੜਾ ਇੱਕ ਕੁਦਰਤੀ ਇੱਕ ਆਪਣੇ ਆਪ ਹੀ ਕੁਦਰਤੀ ਮਿੱਤਰ ਕੀੜਾ ਆਪਣਾ ਫਲਗੁਲੇਰੀਅਸ ਉਹ ਆ ਜਾਂਦਾ, ਉਹ ਆਪਣੇ ਆਪ ਹੀ ਕੰਟਰੋਲ ਕਰ। ਜੇ ਉਹ ਕਿਤੇ ਉਹਦਾ ਕਕੂਨ ਚਿੱਟੇ ਜਿਹੇ ਰੰਗ ਦਾ ਹੁੰਦਾ, ਜਿਵੇਂ ਰੂੰ ਜਿਹਾ ਲੱਗਾ ਹੁੰਦਾ, ਜੋ ਇਹ ਆਪਾਂ ਨੂੰ ਦਸਾਂ ਪੱਤਿਆਂ ਮਗਰ ਵੀ ਇੱਕ ਕਕੂਨ ਮਿਲਦਾ ਤੇ ਫਿਰ ਆਪਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ।
ਹਾਂਜੀ।
ਜ਼ਿਆਦਾ ਵਧੀਆ ਉਹ ਆਪਣੇ ਆਪ ਹੀ ਕੰਟਰੋਲ ਕਰ ਲੈਣਾ। ਜਦੋਂ ਆਪਾਂ ਕਹੀਏ ਵਾਧੂ ਦਵਾਈਆਂ ਪਾਈ ਜਾਂਦੇ ਨਾ, ਉਹਦੇ ਨਾਲ ਕੰਟਰੋਲ ਨਹੀਂ ਹੁੰਦਾ।
ਹੂੰ
ਫਿਰ ਵੀ ਜੇ ਕਿਤੇ ਲੋੜ ਪਵੇ ਫਿਰ ਛੇ ਸੌ ਐਮ ਐਲ ਕਲੋਰੋਪੈਰੀਫਾਸ ਦਵਾਈ ਚਾਰ ਸੌ ਲੀਟਰ ਪਾਣੀ 'ਚ ਸਪਰੇਅ ਕਰਨੀ ਉਹਦੀ, ਫਿਰ ਉਹਦੇ ਨਾਲ ਆਪਣਾ ਇਹ ਜਿਹੜਾ ਕੰਟਰੋਲ ਹੋ ਜਾਊਗਾ।
ਆ ਬਿਲਕੁਲ ਜੀ।
ਜੀ
ਇਸੇ ਤਰ੍ਹਾਂ ਇੱਕ ਆਪਣਾ ਤਣੇ ਦਾ ਗੜੂਆ, ਤਣੇ ਦਾ ਗੜੂਆ ਜਿਹੜਾ ਉਹਦੇ 'ਚ ਜਿਹੜਾ ਉਹ ਹੋ ਤੇ ਮਾਰਚ ਤੋਂ ਹੀ ਜਾਂਦਾ, ਅਕਤੂਬਰ ਤੱਕ ਚੱਲਦਾ, ਅਖੀਰ ਤੱਕ, ਪਰ ਉਹਦੇ 'ਚ ਜਿਹੜਾ ਅਸਲੀ ਜਿਹੜਾ ਉਹ ਨੁਕਸਾਨ ਆਪਾਂ ਨੂੰ ਜੁਲਾਈ ਤੋਂ ਬਾਅਦ ਸ਼ੁਰੂ ਹੁੰਦਾ ਉਹਦਾ ਜ਼ਿਆਦਾ।
ਹੂੰ
ਉਹਦੇ 'ਚ ਉਹਦੇ ਆਪਾਂ ਬਾਹਰੋਂ ਨਹੀਂ ਪਤਾ ਲੱਗਦਾ, ਜਦੋਂ ਆਪਾਂ ਉਹਦੇ ਤੋਂ ਆਗ ਤੋਂ ਆਪਾਂ ਗੰਨੇ ਤੋਂ ਲਾਵਾਂਗੇ ਖੋਰੀ, ਉਦੋਂ ਆਪਾਂ ਨੂੰ ਉਹਦੀਆਂ ਮੋਰੀਆਂ ਦਿਸਣਗੀਆਂ ਵਿੱਚ, ਤੇ ਉਦੋਂ ਜਿਹੜਾ ਉਹਦਾ ਕੈਮੀਕਲੀ ਕੰਟਰੋਲ ਵੀ ਨਹੀਂ ਕੋਈ ਹੈਗਾ। ਉਹਦੇ ਲਈ ਆਪਾਂ ਟ੍ਰਾਈਕੋਗ੍ਰਾਮਾ ਕਾਰਡ, ਟ੍ਰਾਈਕੋਗ੍ਰਾਮਾ ਕਿਲੋਲਸ ਜਿਹੜੇ ਆ ਕੀੜੇ ਮਿੱਤਰ ਕੀੜੇ ਦੇ, ਉਹਦੇ ਦੁਆਰਾ ਪਰਜੀਵੀ ਕਿਰਿਆ ਕੀਤੇ ਕੋਰਸਕਾ ਦੇ ਵੀਹ ਹਜ਼ਾਰ ਆਂਡੇ ਜਿਹੜੇ ਆਪਾਂ ਖੇਤ 'ਚ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਹਰ ਦਸ ਦਿਨਾਂ ਬਾਅਦ ਉਹ ਕਾਰਡ ਜਿਹੜਾ ਜਿਵੇਂ ਪਹਿਲਾਂ ਦੱਸਿਆ ਚਾਲੀ ਹਿੱਸਿਆਂ 'ਚ ਕੱਟ ਕੇ ਸ਼ਾਮ ਨੂੰ ਆਪਾਂ ਬੂਟਿਆਂ ਦੇ ਪੱਤਿਆਂ ਦੇ ਮਗਰ ਚਾਲੀ ਥਾਵਾਂ 'ਤੇ ਲਾਉਣਾ ਖੇਤ 'ਚ ਹਰ ਦਸਾਂ ਦਿਨਾਂ ਬਾਅਦ।
ਹਾਂਜੀ ਹੂੰ
ਇਹ ਧਿਆਨ ਰੱਖਣਾ ਵੀ ਮੀਂਹ ਵਾਲੇ ਦਿਨ ਉਹ ਕਾਰਡ ਨਹੀਂ ਆਪਾਂ ਵਰਤਣਾ, ਤੇ ਉਹਦੇ ਤੇ ਥੋੜ੍ਹਾ ਬਹੁਤਾ ਮੀਂਹ ਜੇ ਆਵੇ ਤੇ ਉਹਦੇ ਕਰ ਲੈਣਾ, ਉਹਦੇ ਨਾਲ ਉਹ ਕਾਫੀ ਹੱਦ ਤੱਕ ਆਪਣਾ ਜਿਹੜਾ ਉਹ ਕੀੜਾ ਜਿਹੜਾ ਉਹ ਕੰਟਰੋਲ ਹੋ ਜਾਂਦਾ।
ਹੂੰ ਬਿਲਕੁਲ ਜੀ।
ਜੀ।
ਅੱਛਾ ਡਾਕਟਰ ਸਾਹਿਬ, ਇਹ ਤਾਂ ਕੀੜਿਆਂ ਦੀ ਗੱਲ ਸੀਗੀ, ਤੇ ਕੋਈ ਬਿਮਾਰੀਆਂ ਵੀ ਇਹਨੂੰ ਪੈਂਦੀਆਂ? ਕੀੜੇ ਵਾਹਵਾ ਤੁਸੀਂ ਦੱਸਦੇ ਆ, ਕੋਈ ਬਿਮਾਰੀ ਵੀ ਇਹ 'ਤੇ ਹਮਲਾ ਕਰ ਦਿੰਦੀ ਆ ਜੀ ਇਹਦਾ ਬੜਾ ਨੁਕਸਾਨ ਤੋਂ ਬਚਣਾ।
ਆ ਵੀ ਅਸੀਂ ਤੇ ਨੁਕਸਾਨ ਤੋਂ ਬਚਣਾ।
ਹਾਂਜੀ ਹਾਂਜੀ
ਬਿਮਾਰੀਆਂ ਵੀ ਵੇਖੋ ਜੀ ਬਹੁਤ ਹਮਲਾ ਕਰਦੀਆਂ ਬਿਮਾਰੀਆਂ ਵੀ। ਬਿਮਾਰੀਆਂ ਦਾ ਜਿਹੜਾ ਨਾ ਇਹਨਾਂ ਦਾ ਜਿਹੜਾ ਉਹਦਾ ਪਰਹੇਜ਼ ਜ਼ਿਆਦਾ ਵੀ ਉਹਨਾਂ ਨੂੰ ਜਿਹੜਾ ਬਾਅਦ ਚ ਕੰਟਰੋਲ ਕਰਨਾ ਆਪਣਾ ਬਹੁਤ ਔਖਾ।
ਹਾਂਜੀ
ਉਹਦੇ ਲਈ ਸਭ ਤੋਂ ਪਹਿਲਾਂ ਇਹਦੇ ਚ ਆਉਂਦੀ ਰੱਤਾ ਰੋਗ, ਜਿਹਨੂੰ ਗੰਨੇ ਦਾ ਕੈਂਸਰ ਕਹਿੰਦੇ ਆ।
ਹਾਂਜੀ।
ਉਹ ਉਹ ਜਿਹੜੀ ਜਦੋਂ ਕਿਸੇ ਵੀ ਆਪਣੇ ਖੇਤ 'ਚ ਜਦੋਂ ਆ ਗਈ ਤੇ ਉਹ ਆਪਣੀ ਕਈ ਵਾਰ ਫਸਲ ਵੀ ਤਬਾਹ ਕਰ ਜਾਂਦੀ।
ਹੂੰ ਹੂੰ
ਉਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਧਿਆਨ ਰੱਖਣਾ ਚਾਹੀਦਾ ਵੀ ਆਪਣੇ ਉਹਦੇ ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਪਛਾਣ ਦੱਸਦਾ। ਉਹਦੇ 'ਚ ਜਿਹੜਾ ਹੁੰਦਾ ਉੱਪਰਲੇ ਪੱਤੇ ਜਿਹੜੇ ਆ ਇਹਦੇ ਗੰਨੇ ਦੇ, ਉਹ ਕਮਲ ਆਪਣੇ ਪੀਲੇ ਨੋਕ ਤੋਂ ਪੀਲੇ ਸ਼ੁਰੂ ਹੋ ਜਾਂਦੇ, ਸਾਈਡ ਸਾਈਡ ਨੂੰ ਥੱਲੇ ਨੂੰ ਦੋਵੇਂ ਪਾਸੇ ਆ ਗਏ, ਤੇ ਮੁੜ ਕੇ ਹੌਲੀ ਹੌਲੀ ਸਾਰਾ ਪੱਤਾ ਪੀਲਾ ਹੋ ਜਾਂਦਾ ਤੇ ਮੁੜ ਕੇ ਗੰਨਾ ਮੁਰਝਾਉਣਾ ਸ਼ੁਰੂ ਹੋ ਜਾਂਦਾ, ਸੁੱਕ ਜਾਂਦਾ।
ਹਾਂਜੀ
ਤੇ ਉਹਦੇ ਜੇ ਆਪਾਂ ਗੰਨੇ ਨੂੰ ਕੱਟ ਕੇ ਵੇਖੀਏ, ਉਹਦੇ ਵਿੱਚ ਲਾਲਗੀ ਹੁੰਦੀ ਹੈ, ਤੇ ਲਾਲਗੀ ਇੱਕ ਸਾਰ ਨਹੀਂ ਹੁੰਦੀ, ਉਹਦੇ ਵਿੱਚ ਚਿੱਟੇ ਚਿੱਟੇ ਚਟਾਕ ਪਏ ਹੁੰਦੇ ਉੱਲੀ ਦੇ ਜਿਹੜੇ ਹੁੰਦੇ, ਤੇ ਜਦੋਂ ਉਹਨੂੰ ਆਪਾਂ ਸਮੈਲ ਲੈਂਦੇ ਹਾਂ ਤੇ ਉਹਦੇ 'ਚ ਸ਼ਰਾਬ ਵਰਗੀ ਬੋ ਆਉਂਦੀ ਆ।
ਹਾਂਜੀ ਹਾਂਜੀ। ਅੱਛਾ।
ਹਾਂ
ਹਾਂ, ਤੇ ਉਹਦੇ ਲਈ ਜਿਹੜਾ
ਹੂੰ
ਜੀ,
ਉਹਦੇ ਲਈ ਇਹੋ ਹੀ ਆ ਵੀ ਆਪਾਂ ਆਪਣੇ ਉਸ ਫਸਲ ਨੂੰ ਜਿਹੜਾ ਗਾਂਹ ਨਾ ਉਹਦੇ 'ਚ ਲਈਏ ਤੇ ਇੱਕ ਸਾਲ ਉਹਦੇ 'ਚ ਆਪਾਂ ਜਿਹੜਾ ਗੈਪ
ਗੈਪ ਪਾ ਲਈਏ।
ਗੈਪ ਪਾ ਲਈਏ,
ਦੂਜੀ
ਪਾ ਲਈਏ।
ਉਹ ਜ਼ਰੂਰੀ ਆ ਨਾ।
ਗੱਲ ਇਹ ਆ ਰਿਆੜ ਸਾਹਿਬ ਜੀ, ਜੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ ਤੇ ਗੁਰਿੰਦਰ ਜੀ ਜੀ ਵਰਗੇ ਜਿਹੜੇ ਅਧਿਕਾਰੀ ਬੈਠੇ ਨੇ, ਇਹਨਾਂ ਕੋਲ ਜਾ ਕੇ ਆਪਾਂ ਸਲਾਹ ਲੈ ਸਕਦੇ।
ਬੈਠੇ ਨੇ ਬਿਲਕੁਲ ਜੀ। ਆਹ ਨਾਲੇ ਕ੍ਰਿਸ਼ੀ ਵਿਗਿਆਨ ਕੇਂਦਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ।
ਜੀ ਜੀ ਲਓ ਜੀ, ਫਿਰ ਆਪਣਾ ਹਾਂ ਸਭ ਤੋਂ ਪਹਿਲਾਂ ਤਾਪਮਾਨ ਦੱਸ ਛੱਡੀਏ।
ਹਾਂ, ਮੌਸਮ ਆਇਆ ਲੱਗਦਾ, ਦੱਸੋ ਜੀ।
ਹਾਂ, ਤਾਪਮਾਨ ਇੱਦਾਂ ਵੀ ਜਲੰਧਰ ਵੱਧ ਤੋਂ ਵੱਧ ਚਾਲੀ ਡਿਗਰੀ ਸੈਲਸੀਅਸ ਰਿਹਾ ਜੀ ਤੇ ਘੱਟ ਤੋਂ ਘੱਟ ਬਾਈ ਦਸ਼ਮਲਵ ਨੌ।
ਗੁਰਦਾਸਪੁਰ 'ਚ ਇਕਤਾਲੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਪੱਚੀ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਫਿਰੋਜ਼ਪੁਰ 'ਚ ਚਾਲੀ ਦਸ਼ਮਲਵ ਨੌਂ ਵੱਧ ਤੋਂ ਵੱਧ ਤੇ ਚੌਵੀ ਦਸ਼ਮਲਵ ਅੱਠ ਘੱਟ ਤੋਂ ਘੱਟ। ਪਟਿਆਲਾ 'ਚ ਇਕਤਾਲੀ ਦਸ਼ਮਲਵ ਚਾਰ ਤੇ ਪੱਚੀ ਦਸ਼ਮਲਵ ਛੇ, ਅੰਮ੍ਰਿਤਸਰ 'ਚ ਇਕਤਾਲੀ ਦਸ਼ਮਲਵ ਦੋ ਤੇ ਚੌਵੀ ਦਸ਼ਮਲਵ ਪੰਜ ਤੇ ਬਠਿੰਡਾ 'ਚ ਰਿਹਾ ਜੀ ਵੱਧ ਤੋਂ ਵੱਧ ਤਰਤਾਲੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਪੱਚੀ। ਤੇ ਮੌਸਮ ਦੇ ਬਾਰੇ ਜਿਹੜੇ ਇਹਨਾਂ ਨੇ ਖਬਰ ਘੱਲੀ ਆ ਵੀ ਰਾਤ ਦੇ ਤਾਪਮਾਨ 'ਚ ਥੋੜ੍ਹਾ ਜਿਹਾ ਬਦਲਾਅ ਆਊਗਾ, ਘਟੂਗਾ ਤੇ ਥੋੜ੍ਹਾ ਜਿਹਾ ਛਿੱਟੇ ਵੀ ਪੈਣ ਦੀ ਸੰਭਾਵਨਾ ਹੈ ਹਾਂ, ਅੱਜ ਵੀ ਤੇ ਦੋ ਦਿਨ ਬਾਅਦ ਵੀ ਹਲਕੀ ਜਿਹੜੀ ਬਾਰਿਸ਼ ਹੈ ਉਹ ਆਉਣ ਦੀ ਸੰਭਾਵਨਾ ਹੈ।
ਹੂੰ ਹਾਂਜੀ, ਅੱਜ। ਹਾਂ
ਥੋੜ੍ਹੇ ਦੋ ਕੁ ਦਿਨ ਬਦਲ ਜਿਹੜਾ ਜੀ ਮੌਸਮ 'ਚ ਰਹੇਗਾ।
ਹਾਂਜੀ,
ਇਹ ਤੇ ਸੀ ਜੀ ਮੌਸਮ ਦਾ ਹਾਲ।
ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸਾਡੇ ਪ੍ਰੋਗਰਾਮ ਦੇ ਸੰਬੰਧੀ ਸੁਝਾਅ ਦੇਣਾ ਚਾਹੁੰਦੇ ਹੋ, ਤੁਸੀਂ ਸਾਨੂੰ ਖਤ ਲਿਖ ਸਕਦੇ ਹੋ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਬਸ ਇੱਕ ਬੇਨਤੀ ਹੈ ਕਿ ਆਪਣੇ ਮੋਬਾਈਲ ਫੋਨ ਤੇ ਜਾਂ ਸਮਾਰਟ ਟੀਵੀ ਹੈ ਜਿਹੜਾ ਤੁਹਾਡੇ ਕੋਲ, ਉਹਦੇ YouTube channel ਤੇ ਸਾਡਾ DDPunjabi channel ਹੈ, ਇਹਨੂੰ ਸਬਸਕ੍ਰਾਈਬ ਕਰੋ। ਇਹ ਤੁਹਾਡੇ ਲਈ ਬਿਲਕੁਲ ਮੁਫਤ ਆ। ਤੁਸੀਂ ਸਾਡੇ ਸਾਰੇ ਪ੍ਰੋਗਰਾਮ ਦੇਖ ਸਕਦੇ ਆ ਜਾਂ ਸਾਡਾ ਪ੍ਰੋਗਰਾਮ ਬਾਰ-ਬਾਰ ਵੀ ਵੇਖ ਸਕਦੇ ਆ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ।
ਜੈ ਹਿੰਦ ਜੀ।